ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ, ਤਲਵੰਡੀ ਸਾਬੋ ਖੜੇ ਆ ਆਪਾਂ ਵੀਰੋ। ਅੱਜ ਚੌਥੀ ਪੰਜਵੀਂ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਜੇ ਜ਼ਿਆਦਾ ਵੀਡੀਓ ਲੰਬੀ ਬਣਾਉਂਦੇ ਆ ਤਾਂ ਫੋਨ ਜਿਹੜੇ ਨਾ ਉਹ ਮੈਮਰੀ ਭਰ ਜਾਂਦੀ ਹੈ ਤੇ ਇੱਕ ਆਹ ਜਿਹੜਾ ਚਿੱਕੜ ਚੰਬਾ ਜਿਹਾ, ਇੱਥੇ ਚੱਜ ਨਾਲ ਵੀਡੀਓ ਨਹੀਂ ਬਣਦੀਆਂ ਹੈਗੀਆਂ। ਇਸ ਕਰਕੇ ਸਟੈਪ ਬਾਈ ਸਟੈਪ ਆਪਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਨਾਲ ਬਣਿਓ, ਅਖੀਰ ਤੱਕ ਵੀਡੀਓ ਨੂੰ ਦੇਖਿਓ, ਦੱਸਿਓ ਕੋਈ ਭਰਾ ਕਮੈਂਟ ਕਰਕੇ ਵੀ ਆਵਾਜ਼ ਵਗੈਰਾ ਸਹੀ ਆਉਂਦੀ ਹੈ ਜੀ। ਖੜੇ ਹਾਂ ਜੀ ਆਪਾਂ ਜਸਵੰਤ ਬਰਾੜ ਦੀ ਮੰਡੀ 'ਚ, ਬਾਈ ਨਾਲ ਮਿਲਾਉਣੇ ਆ ਆਪਾਂ ਕੁਲਵਿੰਦਰ ਨੂੰ। ਹੋਰ ਬਾਈ ਕੀ ਹਾਲ ਹੈ?
ਵਧੀਆ ਜੀ ਵਧੀਆ।
ਹੋਰ ਕਾਲੇ ਠੀਕ ਠਾਕ ਹੋ?
ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਕੀ ਹਾਲ ਹੈ ਭਰਾ? ਕੋਈ ਵੇਚਿਆ ਵੱਟਿਆ ਕੋਈ ਅੱਜ ਕੀਤਾ ਕੋਈ ਸੌਦਾ?
ਅੱਜ ਇੱਕ ਦੋ ਸੌਦੇ ਹੋਏ ਆ ਬਾਈ।
ਵਧਾਈਆਂ ਬਾਈ ਤੁਹਾਨੂੰ। ਅੱਜ ਗਾਹਕ ਹੈਗਾ ਹਨਾ?
ਰੱਬ ਤੈਨੂੰ ਵਧਾਵੇ।
ਗਾਹਕ ਹੈਗਾ ਹਨਾ?
ਨੀਵੇਂ ਮਾਡਲਾਂ ਦਾ ਹੈਗਾ ਬਈ ਗਾਹਕ
ਠੀਕ ਹੈ ਠੀਕ ਹੈ ਬਾਈ।
ਨੀਵੇਂ ਮਾਡਲਾਂ ਲੱਗਾ।
ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਆ ਭਰਾ?
ਆਪਣੇ ਕੋਲ ਚੁਤਾਲੀ ਆ ਬਾਈ।
ਬਾਈ ਆ ਕਾਲਾ ਚੰਦਬਾਣ ਵਾਲਾ। ਬਾਈ ਤੇਰਾ ਫੋਨ
ਬਰਕੰਦੀ।
ਬਰਕੰਦੀ ਇੱਕ ਉਹ ਤਰਵੰਜਾ ਦਸ ਚੱਲਿਆ ਟਰਾਈ ਤੇ।
ਨੰਬਰ, ਕਾਲਾ ਬਰਕੰਦੀ ਸੌਰੀ। ਅੱਛਾ ਅੱਛਾ ਬਾਈ ਤੇਰਾ ਫੋਨ ਨੰਬਰ ਬੋਲ ਦੇ ਪਹਿਲੇ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਅਠਾਨਵੇਂ ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ ਬਾਈ ਦਾ ਨੰਬਰ ਹੈ। ਆਇਓ ਬਾਈ ਇੱਥੇ ਹੇਠਾਂ ਆ ਕੇ ਨਾ ਟਰੈਕਟਰ ਦੀ ਦਿਓ ਜਾਣਕਾਰੀ, ਆਪਣੇ ਕੋਲੇ ਕਿਹੜੇ ਕਿਹੜੇ ਟਰੈਕਟਰ ਆ, ਕਿਸ ਤਰ੍ਹਾਂ ਦੇ ਆ, ਕੀ ਹਿਸਾਬ ਕਿਤਾਬ। ਪਹਿਲਾਂ ਸੱਤ ਸੌ ਚੁਤਾਲੀ ਆ ਬਾਈ ਕੋਲੇ, ਸੱਤ ਸੌ ਚੁਤਾਲੀ ਹੈ, ਦੋ ਹਜ਼ਾਰ ਤੇ ਪੰਦਰਾਂ ਮਾਡਲ ਆ ਬਾਈ ਇਹ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਆ।
ਅੱਛਾ,
ਤੇ ਡਿਮਾਂਡ ਆਪਾਂ ਚਾਰ ਪਝੱਤਰ ਕਰਦੇ ਆ। ਟਾਇਰ ਚਾਰੇ ਟਰੈਕਟਰ ਦੇ ਨਵੇਂ ਆ, ਇੰਜਨ ਗੇਅਰ ਦੀ ਗਾਰੰਟੀ ਆ।
ਦੇਣਾ ਕਿੰਨੇ ਦਾ ਟਰੈਕਟਰ ਇਹ?
ਇਹ ਸਾਢੇ ਚਾਰ ਦਾ ਟਰੈਕਟਰ ਦੇ ਦਾਂਗੇ।
ਸਾਢੇ ਚਾਰ ਦਾ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਬਾਈ ਜੀ, double distribute D T model ਹੈ।
ਫੁੱਲ ਟੌਪ ਮਾਡਲ ਆ, double distributor ਆ, ਟੀਟੀ ਮਾਡਲ ਹੈ।
ਬਹੁਤ ਸੋਹਣਾ ਟਰੈਕਟਰ ਹੈ, ਨਵੇਂ ਟਾਇਰਾਂ 'ਚ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਕੁਲਵਿੰਦਰ ਦਾ ਆਪਾਂ ਫੋਨ ਨੰਬਰ ਤੁਹਾਨੂੰ ਬੋਲੇ ਸੀਗਾ, ਇਹਦੇ ਨਾਲ ਸੰਪਰਕ ਕਰ ਲਿਓ। ਟਰੈਕਟਰ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਬਾਈ ਜੀ, ਓਰੀਜਨਲ ਪੇਂਟ ਦਾ ਟਰੈਕਟਰ ਹੈ। ਹੋਰ ਕਿਹੜੇ ਟਰੈਕਟਰ ਹੈ ਵੀਰੇ ਆਪਣਾ?
ਆਪਣਾ ਤਰਵੰਜਾ ਦਸ,
ਇੱਕ ਬਾਈ ਕੋਲ ਹੈਗਾ ਬਵੰਜਾ ਚਾਰ, ਬਵੰਜਾ ਚਾਰ ਨਵੇਂ ਟਾਇਰਾਂ 'ਚ ਹੈਗਾ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ। ਇਹ ਕਿੰਨੇ ਦਾ ਦੇਣਾ?
ਇਹ ਤਿੰਨ ਨੱਬੇ ਦਾ ਦੇ ਦਾਂਗੇ ਬਾਈ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ। ਬਾਈ ਕਹਿੰਦਾ ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਭਰਾ।
ਚੌਂਕੜਾ ਹੀ ਨਵਾਂ ਇਹਦਾ।
ਚੌਂਕੜਾ ਨਵਾਂ, ਗੁੱਡੀਅਰ ਦੇ ਟਾਇਰਾਂ 'ਚ, ਡਬਲ ਪੀਟੀਓ ਵਾਲਾ ਟਰੈਕਟਰ ਹੈ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ ਬਾਈ ਨਾਲ। ਆ ਅੱਜ ਕੋਈ ਪੁੱਛ ਰਿਹਾ ਸੀਗਾ ਬਾਈ ਇੱਕ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਕਿਹੜਾ ਮਾਡਲ ਹੈ ਵੀਰੇ?
ਚਾਰ ਸੌ ਪਝੱਤਰ ਹੈ, ਸਤਾਨਵੇਂ ਮਾਡਲ ਆ।
ਸਤਾਨਵੇਂ ਮਾਡਲ ਹੈ, ਰੇਡੀਅਲ ਟਾਇਰ ਪਾਏ ਹੋਏ ਆ। ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਭਰਾ। ਬਾਈ ਤੇਰਾ ਫੋਨ ਨੰਬਰ ਬੋਲ ਦੇ।
ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ ਪੰਜ ਜੀ।
ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਇਕਾਹਠ ਸੱਤ ਸੌ ਪੰਜ, ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ, ਇਸ ਨੰਬਰ ਤੇ ਸੰਪਰਕ ਕਰ ਲਓ।
ਹਾਂਜੀ, ਇੱਕ ਉਹ ਛੱਤੀ ਤੀਹ ਵੀ
ਇੱਕ ਬਾਈ ਦਾ ਛੱਤੀ ਤੀਹ ਹੈ। ਛੱਤੀ ਤੀਹ ਕਿਹੜਾ ਮਾਡਲ ਆ ਉਹ? ਹਾਲੈਂਡ ਕਿਹੜਾ ਮਾਡਲ ਹੈ?
ਉਹ ਨੜਿਨਵੇਂ ਮਾਡਲ ਆ ਜੀ।
ਨੜਿਨਵੇਂ ਮਾਡਲ। ਕਿੰਨਾ ਰੇਟ ਆ ਬਾਈ?
ਇੰਜਨ ਗੇਅਰ ਦੀ ਮੰਨ ਕੇ ਚਲੋ ਆਪਾਂ ਫੁੱਲ ਗਾਰੰਟੀ ਦੇਵਾਂਗੇ। ਰੇਟ ਉਹਦਾ ਹੀ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ, ਦੇ ਦਾਂਗੇ ਢਾਈ ਲੱਖ ਰੁਪਏ ਦੇ।
ਅੱਛਾ, ਦੇਣਾ ਕਿੰਨੇ ਦਾ? ਢਾਈ ਲੱਖ ਦਾ। ਟਰੈਕਟਰ ਦਿਖਾ ਦਿੰਦੇ ਆ ਬਾਈ ਦਾ।
ਹਾਂ, ਟਰੈਕਟਰ ਵਿਖਾ।
ਠੀਕ, ਟਰੈਕਟਰ ਦੇਖ ਲਓ ਜੀ, ਦੋ ਹਜ਼ਾਰ ਮਾਡਲ ਹੈ ਬਾਈ ਜੀ, ਟਾਇਰ ਹੈਗਾ ਪਝੱਤਰ ਅੱਸੀ ਪੈਸੇ ਟਰੈਕਟਰ, ਨੀਲੇ ਢੱਡ ਵਾਲਾ ਟਰੈਕਟਰ ਆ ਬਾਈ ਦਾ। ਬਾਈ ਕਹਿੰਦਾ ਢਾਈ ਲੱਖ ਰੁਪਏ ਦੇ ਦਾਂਗੇ। ਨੰਬਰ ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ, ਉਸ ਨੰਬਰ ਤੇ ਸੰਪਰਕ ਕਰ ਦਿਓ। ਆਪਾਂ ਪਝੱਤਰ ਤੋਂ ਅੱਸੀ ਪੈਸੇ ਟਾਇਰ ਹੈ ਕਾਲੇ ਬਾਈ।
ਟਾਇਰ ਇਹਦੇ ਵੀ ਹੈਗੇ ਪਝੱਤਰ ਤੋਂ ਅੱਸੀ ਪੈਸੇ। ਹਾਂਜੀ, ਹੋ ਜੂਗਾ ਬਾਈ।
ਇਹ ਤੇ ਢਾਈ ਲੱਖ ਦਾ ਸੌਦਾ ਹੋ ਜੂ ਨਾ? ਠੀਕ ਹੈ ਬਾਈ। ਅੱਗੇ ਉਨਾਹਠ ਗਿਆਰਾਂ ਬਾਈ ਜੀ, ਨਵੇਂ ਟਾਇਰਾਂ 'ਚ ਨੜਿਨਵੇਂ ਮਾਡਲ, ਬਹੁਤ ਸੋਹਣਾ ਟਰੈਕਟਰ ਹੈਗਾ, ਸਾਫ ਸੁਥਰਾ, ਟੈਂਕੀ ਟੂੰਕੀ ਦਾ। ਜੇ ਕਿਸੇ ਨੂੰ ਚਾਹੀਦਾ ਹੋਵੇ ਬਾਈ ਕਾਲੇ ਨਾਲ ਸੰਪਰਕ ਕਰ ਲਓ। ਕਾਲੇ ਬਾਈ ਇਹਦਾ ਕਿੰਨਾ ਰੇਟ ਰੱਖਿਆ?
ਇਹਦਾ ਦੋ ਪੈਂਹਠ ਬਾਈ।
ਦੋ ਲੱਖ ਤੇ ਪੈਂਹਠ ਹਜ਼ਾਰ। ਤੇ ਦੇਣਾ ਕਿੰਨੇ ਦਾ ਬਾਈ ਇਹ?
ਇੱਕੋ ਹੀ ਗੱਲ ਕਰੀਏ, ਦੋ ਲੱਖ ਪੈਂਤੀ ਹਜ਼ਾਰ ਦਾ ਦੇ।
ਹਾਂ, ਦੋ ਲੱਖ ਤੇ ਪੈਂਤੀ ਹਜ਼ਾਰ ਦਾ, ਨੜਿਨਵੇਂ ਮਾਡਲ, ਨਵੇਂ ਟਾਇਰਾਂ 'ਚ।
ਮਗਰਾਟਾ ਮਗਰੂਟਾਂ ਦਾ ਸਾਰਾ ਟਰੈਕਟਰ ਓਰੀਜਨਲ।
ਅਲਾਈਅੰਸ ਦੇ ਟਾਇਰ ਹੈ ਨਾ, ਅਲਾਈਅੰਸ ਕੰਪਨੀ ਦੇ ਟਾਇਰ ਹੈ ਬਾਈ ਜੀ, ਯੋਕੋਹਾਮਾ ਵਾਲਿਆਂ ਦੇ।
ਹਾਂ, ਲਾਇੰਸ ਯੋਕੋਹਾਮਾ ਜਿਹੜੀ ਲਾਇੰਸ ਕੰਪਨੀ ਹੈ।
ਹਾਂ, ਬਹੁਤ ਵਧੀਆ ਚੱਲ ਰਿਹਾ, ਵਧੀਆ ਸਾਫ ਸੁਥਰਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਨਾਟ ਕਰਨਾ ਚਾਹੀਦਾ ਹੋਵੇ ਤਾਂ ਬਾਈ ਕਾਲੇ ਨਾਲ ਸੰਪਰਕ ਕਰ ਲਿਓ ਜੀ। ਇਹ ਬਾਈ ਗੁਰਪ੍ਰੀਤ ਦਾ ਮੱਲਣ ਵਾਲੇ ਦਾ ਟਰੈਕਟਰ ਆ ਭਰਾਵੋ। ਇਹ ਟਰੈਕਟਰ ਪੰਜਾਬ ਨੰਬਰ ਹੈ, ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਨੱਬੇ ਹਜ਼ਾਰ ਟਰੈਕਟਰ ਦਾ ਰੇਟ ਰੱਖਦਾ ਬਾਈ। ਤੇ ਨੰਬਰ ਆਪਾਂ ਗੁਰਪ੍ਰੀਤ ਦਾ ਤੁਹਾਨੂੰ ਅਖੀਰ ਤੇ ਬੋਲ ਹੀ ਦੇਵਾਂਗੇ। ਟਰੈਕਟਰ ਸਾਰੇ ਵੀਡੀਓ ਨਾਲ ਬਣੇ ਰਹੋ ਅਖੀਰ ਤੱਕ ਦੇਖ। ਅੱਠ ਸੌ ਪਚਵੰਜਾ ਆ ਗਿਆ ਜੀ ਮਾਡਲ, ਇਹਦਾ ਦੂਜੇ ਪਾਸੇ ਲਿਖਿਆ ਹੋਇਆ। ਨਿੱਕੇ ਦਾ ਟਰੈਕਟਰ ਲੱਗਦਾ ਮੈਨੂੰ ਇਹ। ਇਹ ਵਾਲਾ ਜੀ ਬਹੁਤ ਸੋਹਣਾ ਟਰੈਕਟਰ ਹੈ। ਟਰੈਕਟਰ ਦੇਖ ਲਓ ਪਹਿਲਾਂ ਚੰਗੀ ਤਰ੍ਹਾਂ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਕਰਦਾ। ਇਹ ਨਿੱਕੇ ਬੁੱਟਰ ਦਾ ਟਰੈਕਟਰ ਹੈ ਬਾਈ ਜੀ। ਫੋਨ ਨੰਬਰ ਆਪਾਂ ਨਿੱਕੇ ਬੁੱਟਰ ਦਾ ਵੀ ਬੋਲਾਂਗੇ। ਪੰਜ ਲੱਖ ਤੇ ਸੱਤਰ ਹਜ਼ਾਰ ਦਾ ਕਹਿੰਦਾ ਟਰੈਕਟਰ ਦੇਣਾ, ਪਚਾਸੀ ਹਜ਼ਾਰ ਟਰੈਕਟਰ ਦਾ ਮੁੱਲ ਕਰਦਾ। ਪੂਰਾ ਸੋਹਣਾ ਟਰੈਕਟਰ ਹੈਗਾ, ਨਵੇਂ ਟਾਇਰਾਂ 'ਚ, ਅਠਾਰਾਂ ਮਾਡਲ। ਅੱਗੇ ਆ ਜਾਂਦਾ ਫਾਰਮ ਟਰੈਕ ਸੱਠ ਪਚਵੰਜਾ। ਸੱਠ ਪਚਵੰਜਾ ਹੈਗਾ ਬਾਈ ਜੀ, ਦੋ ਹਜ਼ਾਰ ਤੇ ਚੌਦਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੇਟ ਹੈ। ਢਿੱਲੋਂ ਸਾਹਿਬ, ਕੀ ਹਾਲ ਨੇ?
ਕੀ ਹਾਲ ਹੈ ਜੀ?
ਬਾਬੇ ਬੈਠੇ ਆ ਭਾਈ, ਕਰੋ ਦਰਸ਼ਨ ਢਿੱਲੋਂ ਬਲੌਗ ਵਾਲੇ ਤੋਂ ਹੈਂ, ਜਿਨ੍ਹਾਂ ਦੀ ਚੜ੍ਹਾਈ ਹੋ ਜਾਏ ਬਾਬੇ ਹੁੰਦੇ ਆ।
ਬਾਬੇ ਬਾਬੇ ਕਿਹੜੇ ਹਿਸਾਬ ਨਾਲ ਹੈ?
ਹੋਰ ਗੁਰਪ੍ਰੀਤ ਕਿਵੇਂ ਆ? ਗੁਰਪ੍ਰੀਤ, ਤੇਰਾ ਫੋਨ ਨੰਬਰ ਬੋਲੀ, ਤੇਰਾ ਟਰੈਕਟਰ ਦਿਖਾਇਆ ਸੀ।
ਠੀਕ ਆ ਬਾਈ, ਵਧੀਆ।
ਮਿਲਦੇ ਆਪਾਂ।
ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿਨਵੇਂ, ਅਠਾਨਵੇਂ ਜ਼ੀਰੋ ਛੱਤੀ ਜੀ ਉਨਾਸੀ ਇੱਕ ਸੌ ਨੜਿਨਵੇਂ।
ਅਠਾਨਵੇਂ ਇੱਕ ਸੌ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿਨਵੇਂ, ਇਹ ਬਾਈ ਨਾਲ ਸੰਪਰਕ ਕਰ ਲਓ, ਟਰੈਕਟਰ ਦਿਖਾ ਰਹੇ। ਹੋਰ ਬਾਈ ਠੀਕ ਠਾਕ ਹੋ? ਕੀ ਗੁਫ਼ਤਗੂ ਜੀ ਕਰੀ ਜਾਂਦੇ ਗੱਲਾਂ ਤੁਸੀਂ? ਆਇਆ ਫਿਰ ਮਿਲਦੇ ਦੋ ਮਿੰਟ ਆਪਾਂ ਕੰਮ ਕਰ ਲਈਏ, ਉਹਤੋਂ ਬਾਅਦ ਆ ਬਾਈ ਦੀ ਵੀਡੀਓ ਬਣਾ ਦਈਏ, ਫਿਰ ਮਿਲਦੇ ਆਪਾਂ ਢਿੱਲੋਂ ਸਾਹਿਬ।
ਅਸੀਂ ਤਾਂ ਬਸ।
ਠੀਕ ਹੈ ਬਾਈ, ਢਿੱਲੋਂ ਬਲੌਗ ਵਾਲਾ, ਇਹ ਵੀ ਬਲੌਗਰ ਹੈ ਭਾਈ, ਇਹਨੂੰ ਬਾਈ ਨੂੰ ਫੋਲੋ ਕਰੋ।
ਕੀ ਹਾਲ ਹੈ ਬਾਈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਢਿੱਲੋਂ ਬਲੌਗ ਤੋਂ, ਠੀਕ ਹੈ। ਦੇਖਦੇ ਰਹਿਣਾ ਬਾਈ, ਕੁਲਵੀਰੇ ਬਾਹੋਵਾਲ ਦੀਆਂ ਜ਼ਿਆਦਾ ਵੀਡੀਓ ਪਾਉਂਦਾ ਨਾ।
ਨਹੀਂ, ਵੀਡੀਓ ਤਾਂ ਆਪਾਂ ਹਰੇਕ ਦੀ ਹੀ ਪਾਉਣੇ ਆ ਬਾਈ, ਹਨਾ।
ਹਾਂ ਠੀਕ ਹੈ, ਵਧੀਆ ਬੰਦਾ ਬਾਈ, ਸੰਪਰਕ ਕਰ ਲਓ। ਠੀਕ ਹੈ, ਅੱਗੇ ਬਾਈ ਕੋਲ ਹੈਗਾ ਪੰਜਾਹ ਪੰਜਾਹ ਈ, ਗੁਰਪ੍ਰੀਤ ਦਾ ਟਰੈਕਟਰ ਹੈ ਬਾਈ ਜੀ। ਪੰਜਾਹ ਪੰਜਾਹ ਈ ਦੋ ਹਜ਼ਾਰ ਪੰਦਰਾਂ ਮਾਡਲ ਹੈ, ਫੁੱਲ ਨਵਾਂ ਟਰੈਕਟਰ ਹੈ ਬਾਈ ਜੀ। ਪੰਜ ਲੱਖ ਤੇ ਸੈਂਤੀ ਹਜ਼ਾਰ ਬਾਈ ਮੁੱਲ ਕਰਦਾ, ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦੂਗਾ ਬਾਈ। ਕਹਿਣ ਕੋ ਉਹਨੂੰ ਕੁਛ ਕਹੀ ਚੱਲੋ, ਸਿਰਫ ਇੱਕੀ ਸੌ ਘੰਟਾ ਚੱਲਿਆ ਬਾਈ ਕਹਿੰਦਾ, ਨਾਲ ਦੇ ਟਾਇਰ ਆ, ਪੰਜਾਬ ਨੰਬਰ ਹੈ, ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਪਚਾਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ, ਪਚਾਸੀ ਪੈਸੇ ਕੰਡੀਸ਼ਨ ਪਈ ਹੈ। ਜੇ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਗੁਰਪ੍ਰੀਤ ਦਾ ਫੋਨ ਨੰਬਰ ਆਪਾਂ ਹੁਣੀ ਬੋਲ ਕੇ ਹਟੇ ਆ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ ਤੁਸੀਂ। ਇਹ ਤੋਂ ਬਾਅਦ ਬਾਈ ਕੋਲ ਆ ਜਾਂਦਾ ਕਿ ਦੋ ਸੌ ਪੈਂਹਠ, ਦੋ ਸੌ ਪੈਂਹਠ ਦੋ ਹਜ਼ਾਰ ਸਤਾਰਾਂ ਮਾਡਲ ਹੈ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਬਾਈ ਮੁੱਲ ਕਰਦਾ ਹੈਗਾ। ਸਾਰੇ ਟਰੈਕਟਰਾਂ ਤੇ ਬਾਈ ਦੇ ਤੇ ਲੋਨ ਹੋ ਜਾਊਗਾ ਬਾਈ। ਜੇ ਕੋਈ ਵੀ ਟਰੈਕਟਰ ਤੇ ਲੋਨ ਕਰਾਉਣਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਇਹਨਾਂ ਟਰੈਕਟਰਾਂ ਤੇ ਬਾਈ ਜੀ ਲੋਨ ਹੋ ਜਾਊਗਾ ਸਾਰੇ ਟਰੈਕਟਰਾਂ ਤੇ। ਅੱਗੇ ਹੈਗਾ ਬਾਈ ਕੋਲੇ ਛੱਤੀ ਸੌ ਦੋ, ਕਿਹੜਾ ਮਾਡਲ ਹੈ ਇਹ ਗੁਰਪ੍ਰੀਤ ਦਾ?
ਇਹ ਵੇਖ ਲੈ, ਸਤਾਰਾਂ ਸਤਾਰਾਂ
ਦੋ ਹਜ਼ਾਰ ਸਤਾਰਾਂ ਮਾਡਲ। ਇਹ ਮੁੱਲ ਕਿੰਨਾ ਤੇ ਦੇਣਾ ਕਿੰਨੇ ਦਾ ਗੁਰਪ੍ਰੀਤ? ਇੱਧਰ ਮੈਨੂੰ ਦੇ ਦੋ ਮਿੰਟ।
ਤੇ ਨੱਬੇ ਹਜ਼ਾਰ ਮੁੱਲ ਆ ਤੇ ਚਾਰ ਪੈਂਹਠ ਦਾ ਦੇ ਦੇਂਗੇ।
ਹਾਂ, ਚਾਰ ਲੱਖ ਨੱਬੇ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਹੈ ਤੇ ਚਾਰ ਲੱਖ ਪੈਂਹਠ ਦੇ ਦਿਆਂਗੇ, ਪੈਂਹਠ ਦਾ ਦੇ ਦਿਆਂਗੇ। ਆਲ ਰਾਊਂਡਰ ਪਲੱਸ ਵਾਲਾ ਟਰੈਕਟਰ ਹੈ ਬਾਈ ਜੀ, ਛੱਤੀ ਸੌ ਦੋ ਬਾਈ ਕੋਲੇ।
ਦੋ ਹਜ਼ਾਰ ਸਤਾਰਾਂ ਮਾਡਲ। ਉਹ ਤੋਂ ਬਾਅਦ ਆ ਜਾਂਦਾ ਤਰਵੰਜਾ ਪੰਜ, ਤਰਵੰਜਾ ਪੰਜ ਜੌਨ ਡੀਅਰ ਵੀ ਪੂਰਾ ਘੈਂਟ ਟਰੈਕਟਰ ਹੈ, ਇਹ ਵੀ ਬਾਈ ਕੋਲੇ, ਗੁਰਪ੍ਰੀਤ ਕੋਲੇ ਆ। ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਦਾ ਮੁੱਲ ਕਰਦਾ। ਇਹ ਵੀ ਟਰੈਕਟਰ ਸਤਾਰਾਂ ਮਾਡਲ ਹੈ ਬਾਈ ਜੀ, ਸੌਰੀ ਅਠਾਰਾਂ ਕਿਹਾ ਗਿਆ ਸੀ, ਮੇਰੇ ਹਿਸਾਬ ਨਾਲ ਪੰਜ ਲੱਖ ਦਾ ਟਰੈਕਟਰ ਦੇ ਦੂਗਾ ਬਾਈ। ਡਬਲ ਪੀਟੀਓ ਵਾਲਾ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਨਾਲ, ਗੁਰਪ੍ਰੀਤ ਨਾਲ, ਜਿਹੜਾ ਨੰਬਰ ਬੋਲਿਆ ਸੀਗਾ ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਟਰੈਕਟਰ ਤੁਸੀਂ ਦੇਖ ਹੀ ਚੁੱਕੇ ਹੋ। ਅੱਗੇ ਬਾਈ ਨਿੱਕੇ ਬੁੱਟਰ ਦਾ ਟਰੈਕਟਰ ਆ ਜਾਂਦਾ ਜੀ, ਨਿੱਕਾ ਬੁੱਟਰ। ਇਹਦਾ ਟਰੈਕਟਰ ਆ ਬਾਈ ਜੀ ਸੋਨਾਲੀਕਾ ਸੱਠ world track, world track Sonalika ਸੱਠ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ, ਨਵਾਂ ਟਰੈਕਟਰ ਹੈ, ਸਵਾ ਛੇ ਲੱਖ ਰੁਪਇਆ ਬਾਈ ਡਿਮਾਂਡ ਕਰਦਾ। ਨਿੱਕੇ ਨਾਲ ਆਪਾਂ ਗੱਲ ਕਰਾਵਾਂਗੇ, ਤੁਹਾਨੂੰ ਨੰਬਰ, ਫੋਨ ਨੰਬਰ ਦੇਵਾਂਗੇ। ਜਿਹੜੇ ਨਿੱਕੇ ਜਿਹੜੇ ਜਿਹੜੇ ਟਰੈਕਟਰ ਹੈ ਨਿੱਕੇ ਤੇ ਤੁਸੀਂ ਦੇਖ ਲਿਓ, ਦੇਖ ਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹੋਰ ਭਰਾ ਕਿਵੇਂ ਆ?
ਵਧੀਆ ਵਧੀਆ ਮੌਜਾਂ, ਆਪਣੇ ਸੁਣਾ।
ਤੇਰਾ ਫੋਨ ਨੰਬਰ ਬੋਲ ਦਿਆ ਕਰਾਂ ਤੇ ਟਰੈਕਟਰ ਬਾਅਦ ਚ ਤੁਹਾਨੂੰ।
ਨੜਿਨਵੇਂ ਇੱਕ ਸੌ ਉਣੰਜਾ ਜੀ ਤੇਈ ਨੌ ਸੌ ਤਰਾਨਵੇਂ, ਤੇਈ ਨੌ ਸੌ ਤਰਾਨਵੇਂ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ ਬਾਈ ਨਿੱਕੇ ਦਾ ਨੰਬਰ ਹੈ ਬਾਈ। ਇਸ ਨੰਬਰ ਤੇ ਤੁਸੀਂ ਜਿਹੜੇ ਜਿਹੜੇ ਟਰੈਕਟਰ ਨਿੱਕੇ ਦੇ ਇੱਕ ਅੱਠ ਸੌ ਪਚਵੰਜਾ ਦੇਖਿਆ, ਜਿਵੇਂ ਵਰਲਡ ਟਰੈਕ ਹੋ ਗਿਆ, ਫਾਰਮ ਟਰੈਕ ਸੱਠ ਹੋ ਗਿਆ, ਸੱਤ ਸੌ ਚੁਤਾਲੀ, ਅੱਛਾ ਫਾਰਮ ਪੈਂਹਠ ਹੋ ਗਿਆ, ਸੱਠ ਪਚਵੰਜਾ ਹਾਂ ਦਿਖਾਤਾ।
ਇਹ ਨਹੀਂ ਆ ਫਾਰਮ ਪੈਂਹਠ ਹੋ ਗਿਆ, ਉਹ ਸੱਠ ਪਚਵੰਜਾ ਵੀ ਆਪਣਾ ਵੀਰੇ, ਤੁਸੀਂ ਪਹਿਲਾਂ ਦਿਖਾ ਕੇ ਆਏ ਹੋਗੇ। ਅੱਜ ਪੰਜ ਟਰੈਕਟਰ ਲੈ ਕੇ ਆਏ ਵੀਰੇ।
ਠੀਕ ਹੈ ਬਾਈ, ਪੰਜ ਟਰੈਕਟਰ ਲੈ ਕੇ ਆਇਆ ਕਹਿੰਦਾ ਬਾਈ ਦੇ ਇਕੱਲੇ ਇਕੱਲੇ ਟਰੈਕਟਰ ਦਿਖਾਉਣੇ ਥੋੜ੍ਹਾ ਜਿਹਾ ਉਧਰ ਬਿਜੀ ਸੀਗਾ।
ਹਾਂਜੀ।
ਤੇ ਬਾਈ ਦਾ ਨੰਬਰ ਤੁਸੀਂ ਸੁਣ ਲਓ ਤੇ ਸਿੱਧਾ ਸੰਪਰਕ ਕਰ ਲਓ। ਫੋਨ ਨੰਬਰ ਬੋਲੀ ਤੇਰਾ।
ਨੜਿਨਵੇਂ ਇੱਕ ਸੌ ਉਣੰਜਾ ਜੀ ਤੇਈ ਨੌ ਸੌ ਤਰਾਨਵੇਂ, ਤੇਈ ਨੌ ਸੌ ਤਰਾਨਵੇਂ।
ਨੜੇ ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ ਬਾਈ ਦਾ ਫੋਨ ਨੰਬਰ ਹੈ, ਇਸ ਨੰਬਰ ਤੇ ਸੰਪਰਕ ਕਰ ਲਿਓ। ਠੀਕ ਹੈ ਜੀ।
ਹਾਂਜੀ।
ਅੱਗੇ ਬਾਈ ਕੋਲੇ ਸਤਾਰਾਂ ਮਾਡਲ ਸੁਪਰ ਮੈਕਸ ਸੱਠ ਹੈ ਬਾਈ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੇਟ ਹੈ, ਗਾਹਕ ਲੱਗੇ ਹੋਏ। ਅੱਗੇ ਬਾਈ ਕੋਲੇ ਹੈਗਾ ਗਾ ਸੱਤ ਸੌ ਚੁਤਾਲੀ,
ਇਹ ਗੁਰਪ੍ਰੀਤ ਹੈ ਜੀ।
ਸੱਤ ਸੌ ਚੁਤਾਲੀ ਇਹ ਬਾਈ ਗੁਰਪ੍ਰੀਤ ਦਾ ਟਰੈਕਟਰ ਹੈਗਾ ਮੱਲਣ ਵਾਲੇ ਦਾ, ਜਿਹਦਾ ਆਪਾਂ ਨੰਬਰ ਪਹਿਲਾਂ ਬੋਲੇ ਸੀਗੇ। ਪੰਜਾਬ ਨੰਬਰ ਟਰੈਕਟਰ ਹੈਗਾ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੇਟ ਕਰਦਾ। ਇਸ ਰੇਟ ਰੇਟ ਸੰਬੰਧੀ, ਟਰੈਕਟਰ ਖਰੀਦਣ ਸੰਬੰਧੀ ਬਾਈ ਨਾਲ, ਗੁਰਪ੍ਰੀਤ ਨਾਲ ਗੱਲ ਕਰ ਲਓ। ਅੱਗੇ ਨਿੱਕੇ ਬੋਟਰ ਦਾ ਟਰੈਕਟਰ ਆ ਗਿਆ ਫਾਰਮ ਟਰੱਕ ਪੈਂਹਠ, ਫਾਰਮ ਟਰੱਕ ਪੈਂਹਠ ਹੈ, ਦੋ ਹਜ਼ਾਰ ਤੇ ਦਸ ਮਾਡਲ ਹੈ, ਸਵਾ ਤਿੰਨ ਲੱਖ ਰੁਪਇਆ ਮੁੱਲ ਕਰਦਾ ਬਾਈ। ਵੇਟ ਬੂਟ ਟਰੈਕਟਰ ਦੇ ਲੱਗੇ ਹੋਏ ਆ ਜੀ, ਟਾਇਰ ਹੈਗੇ ਨੇ ਅੱਧੇ ਕੁ, ਟਰੈਕਟਰ ਸੋਹਣਾ ਹੈ। ਫਾਰਮ ਟਰੱਕ ਪੈਂਹਠ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਇਹ ਨਿੱਕੇ ਬੁੱਟਰ ਨਾਲ ਇਸ ਟਰੈਕਟਰ ਸੰਬੰਧੀ ਤੁਸੀਂ ਗੱਲ ਕਰ ਸਕਦੇ ਹੋ ਬਾਈ ਜੀ। ਅੱਗੇ ਬਾਈ ਕੋਲੇ ਆ ਗਿਆ ਚੈਂਪੀਅਨ, ਚੈਂਪੀਅਨ ਦੋ ਹਜ਼ਾਰ ਤੇ ਦਸ ਮਾਡਲ ਟਰੈਕਟਰ ਆ ਬਾਈ ਜੀ। ਟਰੈਕਟਰ ਦਾ ਮੁੱਲ ਹੈਗਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ। ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਅੱਗੇ ਫਾਰਮ ਟਰੱਕ ਸੱਠ ਹੈ ਇਹਨਾਂ ਦੀ ਮੰਡੀ 'ਚ, ਇਹ ਹੈਗਾ ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ। ਜਿਹੜੇ ਜਿਹੜੇ ਭਰਾ ਜੁੜੇ ਆ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਤੇ ਤੁਹਾਨੂੰ ਨੰਬਰ ਮਾਲਕਾਂ ਦੇ ਦਿੱਤੇ ਆ ਬਾਈ ਜੀ, ਸਿੱਧਾ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ ਜੀ। ਧੰਨਵਾਦ ਜੀ।